Thank you, praise the Lord, hallelujah. Thank you, Holy Spirit, hallelujah. Hallelujah, praise the Lord everyone. Shalom, ਸਲਾਮ। ਸੋ ਪਰਮੇਸ਼ਰ ਦਾ ਅਸੀਂ ਸ਼ੁਕਰ ਕਰਦੇ ਹਾਂ ਜੋ ਖੁਦਾਵੰਦ ਨੇ ਸੰਭਾਲ ਕੇ ਰੱਖਿਆ। ਹਾਲੇਲੂਇਆ। ਖੁਦਾਵੰਦ ਅਨੁਗ੍ਰਹਿਕਾਰੀ ਪਰਮੇਸ਼ਵਰ ਹੈ, ਉਹ ਦਇਆ ਕਰਨ ਵਾਲਾ ਜੀਵਿਤ ਜਿਉਂਦਾ ਪਰਮੇਸ਼ਵਰ ਹੈ। ਹਾਲੇਲੂਇਆ। ਔਰ ਮਹਾਨ ਤੇ ਸੱਚਾ ਤੇ ਜਿਉਂਦਾ ਪਰਮੇਸ਼ਵਰ ਸਾਡੇ ਅੰਦਰ ਵਸਦਾ ਹੈ। ਅਸੀਂ ਉਸ ਦਾ ਧੰਨਵਾਦ ਕਰਦੇ ਹਾਂ। ਹਾਲੇਲੂਇਆ। ਸੋ ਅੱਜ ਅਸੀਂ ਖੁਦਾਵੰਦ ਦੀ ਹਜ਼ੂਰੀ ਚ ਪਰਮੇਸ਼ਵਰ ਦਾ ਸ਼ੁਕਰ ਕਰਦੇ ਹਾਂ ਜੋ ਪ੍ਰਭੂ ਨੇ ਹੁਣ ਤੱਕ ਸੰਭਾਲਿਆ ਰੱਖਿਆ। ਪਰਮੇਸ਼ਵਰ ਦਇਆਵਾਨ ਤੇ ਜੈਵੰਤ ਅਨੁਗ੍ਰਹਿਕਾਰੀ ਪਰਮੇਸ਼ਵਰ ਹੈ। ਆਪਣੇ ਲੋਕਾਂ ਦੇ ਨਾਲ ਹਮੇਸ਼ਾ ਭਲਾਈ ਨੂੰ ਕਰਦਾ ਹੈ। ਹਾਲੇਲੂਇਆ। ਜਿਸ ਤਰ੍ਹਾਂ ਵਚਨ 'ਚ ਲਿਖਿਆ ਹੋਇਆ, ਚੱਖੋ ਤੇ ਵੇਖੋ ਯਹੋਵਾ ਕਿੰਨਾ ਭਲਾ ਹੈ। ਹਾਲੇਲੂਇਆ। ਧੰਨ ਹੈ ਉਹ ਪੁਰਸ਼ ਜੋ ਉਸ ਵਿੱਚ ਪਨਾਹ ਲੈਂਦਾ ਹੈ। ਸੋ ਸੱਚਮੁੱਚ ਉਹ ਅਸੀਂ ਧੰਨ ਹਾਂ ਕਿਉਂਕਿ ਅਸੀਂ ਉਸ ਦੇ ਵਿੱਚ ਪਨਾਹ ਲੈਂਦੇ ਹਾਂ। ਅਸੀਂ ਜਦ ਮੁਸੀਬਤ ਆਉਂਦੀ ਹੈ, ਅਸੀਂ ਯਹੋਵਾ ਨੂੰ ਪੁਕਾਰਦੇ, ਯਹੋਵਾ ਦੇ ਖੰਭਾਂ ਦੇ ਹੇਠ ਪਨਾਹ ਪਾਉਂਦੇ ਹਾਂ, ਅਸੀਂ ਧੰਨ ਹਾਂ। ਹਾਲੇਲੂਇਆ। ਸਾਰਿਆਂ ਨੂੰ ਸਲਾਮ, ਸ਼ਾਲੋਮ। ਸੋ ਜਿੰਨੇ ਜਣ ਜੁੜੇ ਨੇ, ਜਿੰਨੇ ਦੇਖਣਗੇ, ਪ੍ਰਭੂ ਸਭ ਨੂੰ ਆਸ਼ੀਸ਼ ਦੇਣ। ਹਾਲੇਲੂਇਆ। ਸੋ ਪ੍ਰਭੂ ਇੱਕ ਇੱਕ ਦੇ ਨਾਲ ਹੋਵੇ। ਹਾਲੇਲੂਇਆ। ਰੱਬੀ ਸੰਦਨਾ ਪ੍ਰਭੂ ਯਿਸੂ ਮਸੀਹ ਦਾ ਬਹੁਤ ਹੀ ਸ਼ੁਕਰ ਅਦਾ ਕਰਦੇ ਹਾਂ। ਸੋ ਅੱਜ ਮੌਸਮ ਬੜਾ ਠੰਡਾ ਆ, ਬੜੀ ਅੱਛੀ ਹਵਾ ਚੱਲ ਰਹੀ ਹੈ। ਸੋ ਮੈਂ ਸੋਚਿਆ ਕਿ ਚਲੋ ਆਪਾਂ ਲਾਈਵ ਆ ਕੇ ਅੱਜ ਆਪਣੇ ਪਰਮੇਸ਼ਰ ਦੇ ਲੋਕਾਂ ਦੇ ਨਾਲ, ਆਪਣੇ ਭੈਣ ਭਰਾਵਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਲੇਲੂਇਆ। ਆਓ ਪਹਿਲਾਂ ਛੋਟੀ ਜਿਹੀ ਪ੍ਰਾਰਥਨਾ ਕਰਦੇ, ਦੁਆ ਕਰਦੇ ਹਾਂ, ਉਸ ਤੋਂ ਬਾਅਦ ਜਿਹੜੀ ਆਪਾਂ ਗੱਲਾਂ ਨੂੰ ਕੰਟੀਨਿਊ ਕਰਦੇ ਹਾਂ। ਹਾਲੇਲੂਇਆ। ਆਓ ਆਪਾਂ ਛੋਟੀ ਜਿਹੀ ਦੁਆ ਕਰਦੇ ਹਾਂ। ਸਰਵ ਸ਼ਕਤੀਮਾਨ ਯੀਸ਼ੂ ਮਸੀਹ ਦੇ ਸਾਮਰਥੀ ਨਾਮ 'ਚ, ਅਬਰਾਹਮ, ਇਸਾਕ, ਯਾਕੂਬ ਦੇ ਪ੍ਰਭੂ, ਐ ਇਬਰਾਹਿਮ ਦੇ ਮਾਲਿਕ, ਅਬਰਾਹਮ ਦੇ ਖੁਦਾ, ਆਸ਼ੀਸ਼ਾਂ ਦੇ ਪਰਮੇਸ਼ਰ, ਬਰਕਤਾਂ ਦੇ ਮਾਲਿਕ ਖੁਦਾ, ਅਸੀਂ ਤੁਹਾਡਾ ਧੰਨਵਾਦ ਕਰਦੇ ਤੁਹਾਡੀ ਹਜ਼ੂਰੀ ਦੇ ਲਈ, ਤੁਹਾਡੇ ਅਨੁਗ੍ਰਹਿ ਦੇ ਲਈ ਪ੍ਰਭੂ, ਅੱਜ ਦੇ ਇਸ ਅੱਛੇ ਮੌਸਮ ਦੇ ਲਈ, ਸਾਡੇ ਤੇ ਅਨੁਗ੍ਰਹਿ ਕੀਤਾ ਉਸ ਦੇ ਲਈ। ਜਿਸ ਤਰ੍ਹਾਂ ਪਰਮੇਸ਼ਰ ਤੁਸੀਂ ਆਪਣੇ ਦਾਸ ਦਾ ਪਰਮੇਸ਼ਰ ਪੌਲੁਸ ਨੂੰ ਕਿਹਾ, ਮੇਰਾ ਅਨੁਗ੍ਰਹਿ ਤੇਰੇ ਲਈ ਬਹੁਤ, ਅਸੀਂ ਸ਼ੁਕਰ ਕਰਦੇ ਉਸ ਅਨੁਗ੍ਰਹਿ ਨੂੰ ਸਾਡੇ ਜੀਵਨਾਂ 'ਚ ਦੇਣ ਲਈ। ਅੱਜ ਜੋ ਵੀ ਗੱਲ ਹੋਵੇ, ਜੋ ਵੀ ਪਰਮੇਸ਼ਰ ਅਸੀਂ ਕਰੀਏ, ਪਰਮੇਸ਼ਰ ਤੁਹਾਡੀ ਹਜ਼ੂਰੀ 'ਚ ਰਹਿ ਕੇ ਤੁਹਾਡੀ ਮਹਿਮਾ ਲਈ ਕਰੀਏ ਪ੍ਰਭੂ, ਤੁਹਾਡਾ ਵਚਨ ਸਾਡੀਆਂ ਜ਼ਿੰਦਗੀ 'ਚ ਪੂਰਾ ਹੋਵੇ ਔਰ ਤੁਹਾਡੀ ਹਜ਼ੂਰੀ ਸਾਡੇ ਉੱਤੇ ਬਣੀ ਰਹੇ। ਪਰਮੇਸ਼ਰ ਤੁਹਾਡਾ ਆਤਮਾ ਸਾਡੀ ਅਗਵਾਈ ਕਰੇ ਤੇ ਔਰ ਕਿਰਪਾ ਕਰੋ ਪਰਮੇਸ਼ਰ, ਆਪਣੇ ਅਨੁਗ੍ਰਹਿ ਦੇ ਵਿੱਚ ਸਾਨੂੰ ਕਵਰ ਕਰੋ ਪਰਮੇਸ਼ਰ, ਆਪਣੇ ਆਤਮਾ ਦੇ ਵਿੱਚ ਵਧਾਓ ਔਰ ਆਪਣੀ ਵੱਲ ਇਸਤੇਮਾਲ ਕਰੋ। ਧੰਨਵਾਦ ਯੀਸ਼ੂ ਮਸੀਹ ਦੇ ਨਾਂ 'ਚ ਮੰਗਦੇ ਵੱਲ ਇਸਤੇਮਾਲ ਕਰੋ। ਧੰਨਵਾਦ ਯੀਸ਼ੂ ਮਸੀਹ ਦੇ ਨਾਂ 'ਚ ਮੰਗਦੇ। ਆਮੀਨ, ਆਮੀਨ। ਹਾਲੇਲੂਇਆ। ਛੁਟਕਾਰਾ, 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 ਯਿਸੂ ਨਾਸਰੀ ਨੇ ਦਿਆ ਛੁਟਕਾਰਾ, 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 ਹਾਲੇਲੂਇਆ। ਸੋ ਬਹੁਤ ਅੱਛਾ ਮੌਸਮ ਸੀਗਾ, ਧੁੱਪ ਨਿਕਲ ਆਈ। ਹਾਲੇਲੂਇਆ। ਸੋ ਬੱਦਲ ਹੋ ਰਿਹਾ। ਸੋ ਪਰਮੇਸ਼ਰ ਤੁਹਾਨੂੰ ਸਭ ਨੂੰ ਦੇਖਣ ਵਾਲਿਆਂ ਨੂੰ ਆਸ਼ੀਸ਼ ਦੇਵੇ, ਜਿੰਨੇ ਵੀ ਜਨ ਦੇਖ ਰਹੇ ਨੇ। ਹਾਲੇਲੂਇਆ। ਪਹਿਲਾਂ ਤਾਂ ਮੈਂ ਇੱਕ ਗੱਲ ਕਰਨੀ ਚਾਹੁੰਦਾ, ਇੱਕ ਗੱਲ ਦੱਸਣੀ ਚਾਹੁੰਦਾ ਹਾਂ ਸਾਰਿਆਂ ਨੂੰ। ਪ੍ਰੇਜ਼ the Lord, ਸ਼ਾਲੋਮ। ਜਿੰਨੇ ਦੇਖ ਰਹੇ ਨੇ, ਜਿੰਨੇ ਜੁੜ ਰਹੇ ਨੇ, ਸੋ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਪਹਿਲਾਂ ਤਾਂ ਕਿ ਜੈ ਮਸੀਹ ਕੀ, ਜੋ ਅਸੀਂ ਕ੍ਰਿਸਚਨ ਲੋਕ ਜਦ ਮਿਲਦੇ ਨੇ, ਕੀ ਬੋਲਦੇ ਨੇ ਇੱਕ ਦੂਸਰੇ ਨੂੰ? ਜੈ ਮਸੀਹ ਦੀ। ਹਾਲੇਲੂਇਆ। ਆਪਾਂ ਕੀ ਬੋਲਦੇ ਹਾਂ? ਜੈ ਮਸੀਹ ਦੀ। ਹੁਣ ਇੱਕ ਗੱਲ ਹਮੇਸ਼ਾ ਧਿਆਨ 'ਚ ਰੱਖਣਾ, ਬਾਈਬਲ 'ਚ ਪਤਾ ਕੀ ਲਿਖਿਆ? ਵਚਨ 'ਚ ਲਿਖਿਆ ਹੋਇਆ, ਜਿਹੜਾ ਇਸ ਵਿਵਸਥਾ ਦੀਆਂ ਗੱਲਾਂ ਦੇ ਵਿੱਚੋਂ ਇੱਕ ਵੀ ਗੱਲ ਨੂੰ ਘਟਾਉਂਦਾ ਆ ਜਾਂ ਵਧਾਉਂਦਾ ਆ, ਉਹ ਦੇ ਉੱਤੇ ਸਜ਼ਾ ਆਵੇਗੀ, ਹਨਾ। ਉਸ ਦੇ ਉੱਤੇ ਮਿਸਰ ਦੀਆਂ ਬਿਮਾਰੀਆਂ ਆਉਣਗੀਆਂ, ਵਿਵਸਥਾ ਸਾਰ ਦੇ ਸ਼ਰਾਪ ਆ ਜਾਣਗੇ, ਜਿਹੜਾ ਇਹਨਾਂ ਵਿਵਸਥਾ ਦੀਆਂ ਗੱਲਾਂ ਨੂੰ ਘਟਾਵੇ ਜਾਂ ਵਧਾਵੇਗਾ। ਹਾਲੇਲੂਇਆ। ਸੋ ਅਸੀਂ ਜੈ ਮਸੀਹ ਕੀ ਬੋਲਦੇ ਆ, ਹਨਾ। ਸੋ ਮੈਂ ਪੁੱਛਣਾ ਚਾਹੁੰਦਾ, ਮੈਨੂੰ ਕਮੈਂਟ ਕਰਕੇ ਦੱਸਣਾ, ਚਾਹੇ ਲਾਈਵ ਕਮੈਂਟ ਕਰਨਾ, ਦੱਸਣਾ, ਕਿਆ ਬਾਈਬਲ ਦੇ ਵਿੱਚ ਜੈ ਮਸੀਹ ਕੀ ਸ਼ਬਦ ਲਿਖਿਆ ਹੋਇਆ? ਕਿਆ ਬਾਈਬਲ ਦੇ ਵਿੱਚ ਜੈ ਮਸੀਹ ਕੀ ਸ਼ਬਦ ਹੈ? ਕਿਸੇ ਨੇ ਵੀ ਪੜ੍ਹਿਆ ਹੋਵੇਗਾ? ਜੇ ਕਦੇ ਪੜ੍ਹਿਆ ਜੈ ਮਸੀਹ ਦੀ ਸ਼ਬਦ, ਤੇ ਜੇ ਕਿਸੇ ਨੇ, ਆਈ ਮੀਨ ਕਿਸੇ ਨੇ ਕਿਸੇ ਨੂੰ ਕਿਹਾ ਹੋਵੇ ਜੈ ਮਸੀਹ ਦੀ, ਮੈਂ ਪ੍ਰੋਮਿਸ ਕਰਦਾ ਮੈਂ ਪ੍ਰਚਾਰ ਛੱਡ ਦੂੰਗਾ, ਮੈਂ ਪ੍ਰਚਾਰ ਕਰਨਾ ਬੰਦ ਕਰ ਦੂੰਗਾ, ਜੇ ਕਿਸੇ ਨੇ ਵੀ ਮੈਨੂੰ ਲੱਭ ਕੇ ਦਿਖਾਤਾ ਕਿ ਜੈ ਮਸੀਹ ਸ਼ਬਦ ਹੈਗਾ ਆ ਬਾਈਬਲ 'ਚ। ਕਿਸੇ ਨੇ ਕਿਸੇ ਹੋਰ ਨੂੰ ਜੈ ਮਸੀਹ ਕੀ ਕਿਹਾ? ਕੀ ਕਿਹਾ ਕਿਸੇ ਨੇ? ਪਰ ਮੈਂ ਸਾਬਿਤ ਕਰ ਸਕਦਾ ਕਿ ਜਦ ਦੂਤ ਨੇ ਮਰੀਅਮ ਨੂੰ ਕੀ ਕਹਿੰਦੇ, ਦਰਸ਼ਨ ਦਿੱਤਾ ਸੀਗਾ, ਵਿਜ਼ਨ ਦਿੱਤਾ ਸੀਗਾ, ਦੂਤ ਆਇਆ ਸੀਗਾ, ਜਦ ਦੂਤ ਨੇ ਮਰੀਅਮ ਦੇ ਕੋਲ ਆਣ ਕੇ ਗੱਲਾਂ ਕੀਤੀਆਂ ਤੇ ਮਰੀਅਮ ਨੂੰ ਬੋਲਿਆ ਗਿਆ ਸਲਾਮ। ਮੈਂ ਜੰਮੂ ਦੇ ਵਿੱਚ ਗਿਆ ਤੇ ਮੈਂ ਜਦੋਂ ਪਹਿਲੀ ਵਾਰੀ ਗਿਆ, ਉੱਥੇ ਬੜਾ ਚੱਲਦਾ ਸੀਗਾ ਸਲਾਮ, ਸਲਾਮ ਜੀ, ਸਲਾਮ ਜੀ, ਸਲਾਮ, ਜਿਹੜਾ ਆਉਂਦਾ ਜਾਂਦਾ ਸਲਾਮ, ਸਲਾਮ। ਮੈਂ ਬੜਾ, ਕਿਉਂਕਿ ਸਾਨੂੰ ਅੱਜ ਤੱਕ ਕਿਸੇ ਨੇ ਦੱਸਿਆ ਨਹੀਂ, ਸਾਨੂੰ ਅੱਜ ਤੱਕ ਕਿਸੇ ਨੇ ਵੀ ਇਹ ਗੱਲ ਨਹੀਂ ਸਾਡੇ ਨਾਲ ਕੀਤੀ ਕਿ ਸਲਾਮ ਜਾਂ ਜੈ ਮਸੀਹ ਕੀ ਸ਼ਬਦ ਜਿਹੜਾ ਬਾਈਬਲ ਦਾ ਨਹੀਂ ਹੈਗਾ ਜਾਂ ਬੋਲਣਾ ਚਾਹੀਦਾ ਜਾਂ ਨਹੀਂ ਬੋਲਣਾ ਚਾਹੀਦਾ ਮਸੀਹੀ ਭਾਈਚਾਰੇ। ਸਾਨੂੰ ਕਿਸੇ ਪਾਸਟਰ ਨੇ ਨਹੀਂ ਦੱਸਿਆ। ਮੈਨੂੰ ਅੱਜ ਤੱਕ, ਮੈਂ ਜਿੰਨੇ ਵੀ ਮਤਲਬ ਕਿ ਕਲੀਸਿਆ ਦਾ ਮੈਂਬਰ ਜਦੋਂ ਤੱਕ ਰਿਹਾ, ਮੈਨੂੰ ਕਿਸੇ ਪਾਸਟਰ ਨੇ ਅੱਜ ਤੱਕ ਇਹ ਨਹੀਂ ਦੱਸਿਆ ਕਿ ਜੈ ਮਸੀਹ ਦਾ ਸ਼ਬਦ ਸਾਡਾ ਹੈ ਹੀ ਨਹੀਂ ਆ, ਜੈ ਮਸੀਹ ਬਾਈਬਲ ਦੇ ਅਕੋਰਡਿੰਗ ਹੈ ਹੀ ਨਹੀਂ ਆ। ਕਿਸੇ ਵੀ ਪਾਸਟਰ ਨੇ ਮੈਨੂੰ ਇਹ ਦੱਸਿਆ ਹੀ ਨਹੀਂ ਅੱਜ ਤੱਕ, ਸੱਚੀ ਪ੍ਰੋਮਿਸ ਕਰਦਾ। ਸਾਨੂੰ ਨਾ ਤਾਂ, ਕਿਉਂਕਿ ਬਾਈਬਲ 'ਚ ਲਿਖਿਆ, ਗਿਆਨ ਤੋਂ ਬਿਨਾਂ ਮੇਰੀ ਪਰਜਾ ਨਾਸ਼ ਹੁੰਦੀ ਹੈ। ਅੱਜ ਲੋਕਾਂ ਨੂੰ ਗਿਆਨ ਹੀ ਹੈ ਨਹੀਂ ਗਾ। ਜੈ ਮਸੀਹ ਕੀ ਸ਼ਬਦ, ਮੈਂ ਜੈ ਮਸੀਹ ਦੀ ਨੂੰ ਮਾੜਾ ਨਹੀਂ ਕਹਿ ਰਿਹਾ, ਬੋਲਦੇ ਸਭ ਨੇ ਜੈ ਮਸੀਹ ਕੀ ਬੋਲਦੇ ਨੇ, ਪਰ ਅੱਜ ਤੱਕ ਮੈਂ ਕਹਿ ਰਿਹਾ ਕਿ ਸੱਚਾਈ ਨੂੰ ਜਾਣਨਾ ਜ਼ਰੂਰੀ ਆ। ਹਾਲੇਲੂਇਆ, ਹਾਲੇਲੂਇਆ। ਸੋ ਜੈ ਮਸੀਹ ਕੀ ਸ਼ਬਦ ਜਿਹੜਾ ਬਾਈਬਲ ਦਾ ਸ਼ਬਦ ਨਹੀਂ ਹੈਗਾ, ਮੈਨੂੰ ਕਿਸੇ ਪਾਸਟਰ ਨੇ ਅੱਜ ਤੱਕ ਇਹ ਦੱਸਿਆ ਨਹੀਂ ਕਿ ਜੈ ਮਸੀਹ ਕੀ ਸ਼ਬਦ ਬਾਈਬਲ 'ਚ ਹੈ ਹੀ ਨਹੀਂ, ਕਿਸੇ ਨੇ ਕਿਹਾ ਹੀ ਨਹੀਂ ਕਿਸੇ ਨੂੰ। ਅਸੀਂ ਅੱਜ ਮਿਲਦੇ ਹਾਂ, ਹੁਣ ਬਾਈਬਲ 'ਚ ਕੀ ਲਿਖਿਆ, ਧਿਆਨ ਨਾਲ ਸੁਣਨਾ। ਬਾਈਬਲ 'ਚ ਲਿਖਿਆ, ਸੰਸਾਰ ਦੇ ਨਾਲ ਮਿੱਤਰਤਾ ਪਰਮੇਸ਼ਵਰ ਦੇ ਸਾਨੂੰ ਵੈਰੀ ਬਣਾਉਂਦੀ ਆ। ਤੇ ਨਾਲ ਦੇ ਨਾਲ ਕੀ ਪਰਮੇਸ਼ਵਰ ਦੇ ਕਲਾਮ 'ਚ ਲਿਖਿਆ ਕਿ ਤੁਹਾਨੂੰ ਸੰਸਾਰ ਤੋਂ ਅਲੱਗ ਕੀਤਾ ਗਿਆ, ਤੁਸੀਂ ਸੰਸਾਰ ਦੇ ਨਹੀਂ ਹੋ, ਤੁਸੀਂ ਅਲੱਗ ਕੀਤੇ ਗਏ ਹੋ। ਹਾਲੇਲੂਇਆ।
ਰਿਬੇ ਸੰਦ ਰਿਬੇ ਸ਼ੰਦ। Thank you, Jesus. Thank you, Lord. ਸੋ ਕੀ ਲਿਖਿਆ ਕਿ ਤੁਸੀਂ ਸੰਸਾਰ ਦੇ ਨਹੀਂ ਹੈਗੇ, ਤੁਸੀਂ ਸੰਸਾਰ ਤੋਂ ਕੀ ਕੀਤੇ ਗਏ ਆ? ਅਲੱਗ ਹੀ ਕੀਤੇ ਗਏ। ਹੁਣ ਮੇਰੇ ਪਿਆਰੇ ਭਾਈਓ ਤੇ ਭੈਣੋ, ਧਿਆਨ ਦੇ ਨਾਲ ਇੱਕ ਗੱਲ ਨੂੰ ਸੁਣਨਾ। ਹਾਲੇਲੂਇਆ। ਇੱਕ ਗੱਲ ਧਿਆਨ ਦੇ ਵਿੱਚ ਰੱਖ ਕੇ ਸੁਣਨਾ, ਜੇ ਅਸੀਂ ਸੰਸਾਰ ਦੇ ਨਹੀਂ ਹੈਗੇ, ਅਸੀਂ ਸੰਸਾਰ ਦੇ ਨਾਲੋਂ ਅਲੱਗ ਹੋ ਗਏ ਆ, ਤੇ ਕੀ ਸਾਨੂੰ ਸੰਸਾਰਿਕ ਕੰਮ ਕਰਨੇ ਚਾਹੀਦੇ ਨੇ? ਜਿਹੜੇ ਕੰਮ ਸੰਸਾਰ ਦੇ ਨੇ, ਕੀ ਅਸੀਂ ਉਹ ਕਰ ਸਕਦੇ ਹਾਂ? ਬਾਈਬਲ 'ਚ ਲਿਖਿਆ, ਯੀਸ਼ੂ ਮਸੀਹ ਨੇ ਕਿਹਾ ਕਿ ਤੁਸੀਂ ਸੰਸਾਰ ਤੋਂ ਅਲੱਗ ਕੀਤੇ ਗਏ। ਜੇ ਅਸੀਂ ਸੰਸਾਰ ਤੋਂ ਅਲੱਗ ਕੀਤੇ ਹੋਏ ਆ, ਤੇ ਕੀ ਸਾਨੂੰ ਸੰਸਾਰਿਕ ਕੰਮ ਕਰਨੇ ਚਾਹੀਦੇ? ਜਿਹੜੇ ਕੰਮ ਸੰਸਾਰ ਦੇ ਲੋਕ ਕਰਦੇ ਨੇ, ਕੀ ਸਾਨੂੰ ਉਹ ਕਰਨ ਦੀ ਜ਼ਰੂਰਤ ਹੈ ਫਿਰ ਅੱਜ? ਮੈਨੂੰ ਜ਼ਰੂਰ ਦੱਸਣਾ। ਹਾਲੇਲੂਇਆ। ਕਿਉਂਕਿ ਮੈਂ ਇਸ ਚੀਜ਼ ਨੂੰ ਦੇਖਿਆ ਕਿ ਸਾਨੂੰ ਸੰਸਾਰਿਕ ਕੰਮਾਂ ਨੂੰ ਕਰਨ ਦੀ ਜ਼ਰੂਰਤ ਨਹੀਂ ਹੈ। ਹੁਣ ਸੰਸਾਰ ਦੇ ਵਿੱਚ ਕੀ ਚੱਲਦਾ, ਗੈਰ ਵਿਸ਼ਵਾਸੀਆਂ 'ਚ ਕੀ ਚੱਲਦਾ ਹੈ? ਜਿਹੜੇ ਮੂਰਤੀ ਪੂਜਕ ਲੋਕ ਨੇ, ਜਿਹੜੇ ਮੰਨ ਲਓ ਅੰਧ ਵਿਸ਼ਵਾਸੀ ਲੋਕ ਹੈ, ਗੈਰ ਵਿਸ਼ਵਾਸੀ, ਜਿਹੜੇ ਪਰਮੇਸ਼ਰ ਨੂੰ ਨਹੀਂ ਮੰਨਦੇ, ਯੀਸ਼ੂ ਮਸੀਹ ਨੂੰ ਨਹੀਂ ਜਾਣਦੇ, ਉਹ ਕੀ ਕਰਦੇ ਨੇ? ਜੈ ਬਾਬੇ ਦੀ, ਜੈ ਮਾਤਾ ਦੀ, ਜੈ ਬਾਬੇ ਦੀ, ਜੈ ਮਾਤਾ ਦੀ, ਜੈ ਇਹਦੀ, ਜੈ ਉਹਦੀ ਕਰਦੇ ਨੇ ਨਾ, ਜੈ ਬਾਬੇ ਦੀ, ਜੈ ਪੀਰਾਂ ਦੀ, ਜੈ ਮਾਤਾ ਦੀ। ਸਾਡੇ ਇੱਧਰ ਵੀ ਬਥੇਰੇ ਨੇ ਤਾਂ ਬੋਲਦੇ ਨੇ ਜੈ ਬਾਬੇ ਦੀ। ਸੋ ਬਾਈਬਲ 'ਚ ਲਿਖਿਆ ਕਿ ਤੁਹਾਨੂੰ ਸੰਸਾਰ ਤੋਂ ਅਲੱਗ ਕੀਤਾ। ਹੁਣ ਗੈਰ ਵਿਸ਼ਵਾਸੀਆਂ ਦਾ ਤਾਂ ਇਹ ਨਾਰਾ ਹੋ ਗਿਆ, ਜੈ ਬਾਬੇ ਦੀ, ਜੈ ਮਾਤਾ ਦੀ, ਜੈ ਇਹਦੀ, ਜੈ ਉਹਦੀ। ਹੁਣ ਅਸੀਂ ਕੀ ਕਰਦੇ ਹਾਂ? ਉਹੀ ਚੀਜ਼ ਨੂੰ ਅਸੀਂ ਰਿਪੀਟ ਕਰਦੇ, ਜੈ ਮਸੀਹ ਦੀ, ਜੈ ਬਾਬੇ ਦੀ, ਜੈ ਮਾਤਾ ਦੀ, ਜੈ ਮਸੀਹ ਦੀ। ਇਸ ਚੀਜ਼ ਦਾ ਮਤਲਬ ਹੁਣ ਉਹੀ ਸੰਸਾਰਿਕ ਕੰਮ ਅਸੀਂ ਕਰਦੇ ਹਾਂ। ਜਿਹੜੇ ਕੰਮ ਬਾਈਬਲ ਦੇ ਅਕੋਰਡਿੰਗ, ਜਿਹੜੇ ਕੰਮ ਸੰਸਾਰ ਦੇ ਲੋਕ ਕਰਦੇ, ਫਿਰ ਸਾਡੇ 'ਚ ਤਾਂ ਸੰਸਾਰ ਦੇ ਲੋਕਾਂ 'ਚ ਕੀ ਹੋ ਗਿਆ? ਕੋਈ ਹੈਗਾ ਫਿਰ ਮਤਲਬ ਕਿ ਕੋਈ ਡਿਫਰੈਂਟ ਹੈਗੀ ਅਸੀਂ? ਬਾਈਬਲ 'ਚ ਕੀ ਲਿਖਿਆ ਸੀ? ਬਾਰ-ਬਾਰ ਬੋਲਦੇ ਹਾਂ, अब मेरे में से पुरानी बातें जाती रहे, हम नई सृष्टि हो गए, पुरानी बातें बीत गई, पुराना सब चला गया, अब देखो सब नया हो गया। कैसे होगा नया? कब होगा नया? ਜਦੋਂ ਅਸੀਂ ਪਰਮੇਸ਼ਵਰ ਦੇ ਕਲਾਮ ਦੇ ਮੁਤਾਬਿਕ ਚੱਲਾਂਗੇ। ਕੀ ਜੈ ਮਸੀਹ ਦੀ ਸ਼ਬਦ ਬਾਈਬਲ 'ਚ ਹੈ? ਮੈਨੂੰ ਕੋਈ ਲੋਕ ਮਿਲਦੇ ਨੇ, ਜੈ ਮਸੀਹ ਦੀ ਬੋਲਦੇ ਨੇ, ਮੈਂ ਰਿਪਲਾਈ ਨਹੀਂ ਕਰਦਾ। ਮੈਨੂੰ ਸਲਾਮ ਸ਼ਾਲੋਮ ਬੋਲਦੇ, ਮੈਂ ਦਬਾ ਦਬ ਰਿਪਲਾਈ ਕਰ ਦਿੰਦਾ। ਇੱਕ ਭੈਣ, ਰਾਤ ਦੀ ਗੱਲ ਆ, ਰਾਤ ਮੈਂ ਜਿੱਦਾਂ ਬਾਹਰ ਖੜਾ ਸੀਗਾ, ਭਾਬੀ ਹੈ, ਭਾਬੀ, ਮੈਂ ਭਾਬੀ ਹੁਣਾਂ ਨਾਲ ਬਹੁਤਾ ਬੋਲਦਾ ਨਹੀਂ ਹੁੰਦਾ ਤੇ ਹਾਲੇਲੂਇਆ। ਮੈਂ ਭਾਬੀ ਹੁਣਾਂ ਨਾਲ ਬਹੁਤੀ ਗੱਲ ਨਹੀਂ ਕਰਦਾ ਉਹਨਾਂ, ਜ਼ਿਆਦਾਤਰ ਮੈਂ ਉਹਨਾਂ ਦੇ ਨਾਲ ਬੋਲਦਾ ਨਹੀਂ ਹੈਗਾ। ਤੇ ਕਦੇ ਆਉਂਦੇ ਤੇ ਜੈ ਮਸੀਹ ਕੀ ਬੋਲਦੇ ਆ ਭਾਬੀ ਹੁਣੀ, ਤੇ ਮੈਂ ਜਵਾਬ ਦੇ ਦੇਣਾ ਤੇ ਮੈਂ ਨਹੀਂ ਬੋਲਦਾ। ਤੇ ਰਾਤੀ ਭਾਬੀ ਆਏ, ਮੈਂ ਜ਼ਿਆਦਾਤਰ ਉਹਨਾਂ ਨਾਲ ਗੱਲ ਨਹੀਂ ਕਰਦਾ। ਭਾਬੀ ਆਏ, ਭਾਬੀ ਕਹਿੰਦੇ ਜੈ ਮਸੀਹ ਦੀ ਅਰੁਣ, ਜੈ ਮਸੀਹ ਦਾਨੀਅਲ, ਤੇ ਮੈਂ ਬੋਲਿਆ ਨਹੀਂ। ਮੈਂ ਇੱਦਾਂ ਸਿਰ ਹਿਲਾਤਾ। ਬਾਅਦ 'ਚ ਮੈਂ ਦੱਸਿਆ, ਮੈਂ ਕਿਹਾ ਭਾਬੀ, ਮੈਂ ਕਿਹਾ ਜੈ ਮਸੀਹ ਦੀ ਨਾ ਬੋਲਿਆ ਕਰੋ, ਮੈਂ ਕਿਹਾ ਸਲਾਮ ਬੋਲਿਆ ਕਰੋ ਮੈਨੂੰ। ਭਾਬੀ ਕਹਿੰਦੇ ਕਿਉਂ, ਕੀ ਹੋ ਗਿਆ? ਤੇ ਕਹਿੰਦੇ ਕੀ ਹੋਇਆ ਦਾਨੀਅਲ? ਮੈਂ ਕਿਹਾ ਦੇਖੋ ਭਾਬੀ, ਗੱਲ ਸੁਣੋ, ਮੈਂ ਕਿਹਾ ਸਲਾਮ ਸ਼ਾਲੋਮ ਜਿਹੜਾ ਬਾਈਬਲ ਦੇ ਵਿੱਚ ਸ਼ਬਦ ਹੈਗਾ ਸਲਾਮ, ਮੈਂ ਕਿਹਾ ਜੈ ਮਸੀਹ ਦੀ ਸ਼ਬਦ ਕਦੇ ਪੜ੍ਹਿਆ? ਮੈਂ ਕਿਹਾ ਬਾਈਬਲ ਦੇ ਵਿੱਚ? ਮੈਂ ਕਿਹਾ ਮੈਂ ਗਰੰਟੀ ਨਾਲ ਕਹਿੰਦਾ, ਮੈਂ ਸਲਾਮ ਸ਼ਬਦ ਪੜ੍ਹਾ ਸਕਦਾ ਹੈ ਬਚਨ ਚੋਂ।
ਮੈਂ ਕਿਹਾ ਮੈਂ ਸਲਾਮ ਸ਼ਬਦ ਪੜ੍ਹਾ ਸਕਦਾ। ਤੇ ਮੈਂ ਕਿਹਾ ਤੁਸੀਂ ਕਦੇ ਜੈ ਮਸੀਹ ਕੀ ਸ਼ਬਦ ਪੜ੍ਹਿਆ ਬਾਈਬਲ ਚੋਂ? ਮੈਂ ਕਿਹਾ ਜਦ ਮਰੀਅਮ, ਯੀਸ਼ੂ ਮਸੀਹ ਦਾ ਜਨਮ ਹੋਣਾ ਸੀ, ਮਰੀਅਮ ਨੂੰ ਦਰਸ਼ਨ ਦਿੱਤਾ ਸੀ ਦੂਤ ਨੇ, ਤਾਂ ਦੂਤ ਨੇ ਕਿਹਾ ਸੀ ਸਲਾਮ। ਮੈਂ ਕਿਹਾ ਸਲਾਮ ਦਾ ਮਤਲਬ ਹੁੰਦਾ ਤੇਰੀ ਸਲਾਮਤੀ ਹੋਵੇ। ਕਹਿੰਦੇ ਇਹ ਤੇ ਮੁਸਲਮਾਨਾਂ ਵਾਲੀ ਲਾਈਨ 'ਚ ਆ ਗਿਆ। ਮੈਂ ਕਿਹਾ ਮੁਸਲਮਾਨ ਬਾਈਬਲ ਚੋਂ ਲੈ ਕੇ ਗਏ ਆ, ਬਾਈਬਲ ਦੀਆਂ ਗੱਲਾਂ ਮੁਸਲਮਾਨਾਂ ਤੋਂ ਨਹੀਂ ਆਈਆਂ, ਬਾਈਬਲ ਦੀਆਂ ਗੱਲਾਂ ਮੁਸਲਮਾਨਾਂ ਕੋਲ ਗਈਆਂ। ਤੇ ਮੈਂ ਕਿਹਾ ਸਾਡਾ ਜਿਹੜਾ ਸ਼ਬਦ ਜੋ ਅਸੀਂ ਮਿਲਦੇ ਹਾਂ ਇੱਕ ਦੂਸਰੇ ਨੂੰ ਬੋਲਣਾ ਚਾਹੀਦਾ ਸਲਾਮ ਸ਼ਾਲੋਮ। ਸਲਾਮ ਦਾ ਮਤਲਬ ਹੁੰਦਾ ਆ ਤੁਹਾਡੀ ਸਲਾਮਤੀ ਹੋਵੇ, ਸ਼ਾਲੋਮ ਦਾ ਮਤਲਬ ਵੀ ਉਹੀ ਹੁੰਦਾ ਹੈ। ਇੱਕ ਬਾਹਰਲੇ ਪਾਸਟਰ ਮੈਂ ਦੇਖੇ, ਬਾਹਰਲੇ ਪਾਸਵਾਨ ਸੀਗੇ ਤੇ ਉਹ ਆਪਣੀ ਕਲੀਸਿਆ ਦੇ ਵਿੱਚ ਪ੍ਰਚਾਰ ਕਰ ਰਹੇ, ਕਹਿੰਦੇ ਪੰਜਾਬੀਆਂ ਨੇ ਕੀ ਡਰਾਮਾ ਫੜਿਆ, ਜੈ ਮਸੀਹ ਦੀ, ਜੈ ਮਸੀਹ ਦੀ। ਕਹਿੰਦੇ ਉਹੀ ਕੁਝ ਕਰ ਰਹੇ ਜੋ ਪੁਰਾਣੇ ਕਰ ਰਹੇ ਸੀਗੇ। ਤੇ ਕਹਿੰਦੇ ਬਾਈਬਲ ਦੇ ਵਿੱਚ ਸ਼ਬਦ ਲਿਖਿਆ ਹੋਇਆ ਸ਼ਾਲੋਮ, ਮੈਨੂੰ ਸ਼ਾਲੋਮ ਸ਼ਾਲੋਮ ਬੋਲਣਾ ਪਸੰਦ ਆ। ਕਹਿੰਦੇ ਮੈਂ ਪੁਲਪਟ ਤੇ ਖੜਾ ਹੁੰਦਾ, ਮੈਨੂੰ ਸ਼ਾਲੋਮ ਬੋਲੋ। ਸੋ ਜਿੰਨੇ ਪਾਸਵਾਨ ਮੇਰੀ ਵੀਡੀਓ ਨੂੰ ਦੇਖ ਰਹੇ ਨੇ ਜਾਂ ਦੇਖਣਗੇ, ਸੋ ਮੈਂ ਆਪਣੇ ਭਾਈ ਭੈਣਾਂ ਨੂੰ ਇਹੀ ਦੱਸਣਾ ਚਾਹਾਂਗਾ ਜਿੰਨੇ ਪਾਸਟਰਸ ਲੋਕ ਮੈਨੂੰ ਦੇਖ ਰਹੇ ਨੇ ਕਿ ਆਪਣੀ ਕਲੀਸਿਆ ਨੂੰ ਉਹ ਗੱਲਾਂ ਦੱਸਿਆ ਕਰੋ ਜਿਹੜੀਆਂ ਅੱਜ ਤੱਕ ਕਿਸੇ ਨੇ ਦੱਸੀਆਂ ਨਹੀਂ। ਮੇਰੇ ਨਾਲ ਇੱਕ ਭੈਣ ਜੁੜੇ ਤੇ ਜਦ ਉਹਨਾਂ ਨੂੰ ਮੈਂ ਦੱਸਿਆ ਕਿ ਭੈਣ ਇੱਦਾਂ ਇੱਦਾਂ ਕਰਕੇ ਜੈ ਮਸੀਹ ਕੀ ਸ਼ਬਦ ਬਾਈਬਲ ਦਾ ਨਹੀਂ ਹੈਗਾ, ਤਾਂ ਉਹਨਾਂ ਨੇ ਬੋਲਿਆ ਕਿ ਤੁਸੀਂ, ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਸਾਨੂੰ ਦੱਸਿਆ, ਸਾਨੂੰ ਕਦੇ ਪਤਾ ਹੀ ਨਹੀਂ, ਸਾਨੂੰ ਇਸ ਚੀਜ਼ ਬਾਰੇ ਪਤਾ ਹੀ ਨਹੀਂ ਸੀਗਾ ਕਿ ਸਲਾਮ ਜਾਂ ਸ਼ਾਲੋਮ ਬਾਈਬਲ ਦਾ ਸ਼ਬਦ ਹੈਗਾ, ਸਲਾਮ ਕੀ ਜੈ ਮਸੀਹ ਕੀ ਸ਼ਬਦ ਨਹੀਂ ਹੈਗਾ, ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ। ਸੋ ਮੈਂ ਜਿਹੜੇ ਪਾਸਟਰਸ ਲੋਕ ਮੈਨੂੰ ਦੇਖਦੇ ਨੇ ਜਾਂ ਸੁਣਦੇ ਨੇ, ਸੋ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਤੁਸੀਂ ਆਪਣੀ ਕਲੀਸਿਆ ਦੇ ਲੋਕਾਂ ਨੂੰ ਜ਼ਰੂਰ ਦੱਸਿਆ ਕਰੋ ਕਿ ਜੋ ਬਾਈਬਲ ਦੇ ਵਿੱਚ ਹੈਗਾ ਜਾਂ ਕਿਹੜੀ ਚੀਜ਼ ਅਸੀਂ ਪੰਜਾਬੀਆਂ ਨੇ ਆਪਣੇ ਕੋਲੋਂ ਲਾਈ ਹੈ ਜੋ ਬਾਈਬਲ ਦੇ ਵਿੱਚ ਨਹੀਂ ਹੈਗੀ। ਹਾਲੇਲੂਇਆ। ਸੋ ਜ਼ਰੂਰ ਇਸ ਦੇ ਬਾਰੇ ਤੁਸੀਂ ਜਿਹੜਾ ਆਪਣੀ ਕਲੀਸਿਆ ਦੇ ਨਾਲ ਗੱਲਬਾਤ ਕਰਿਆ ਕਰੋ। ਸੋ ਸਾਰਿਆਂ ਨੂੰ ਸ਼ਾਲੋਮ, ਸਲਾਮ। ਸੋ ਮਿਲਦੇ ਹਾਂ ਫਿਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਕਿਸੇ ਨਵੇਂ ਮੈਸੇਜ ਦੇ ਨਾਲ। ਸੋ ਸਾਰਿਆਂ ਨੂੰ ਪ੍ਰਭੂ ਜੀ ਬਰਕਤ ਦੇਣ। God bless you. ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ, ਮੈਂ ਕਦੇ ਬੋਲਦਾ ਨਹੀਂ ਪਰ ਅੱਜ ਬੋਲ ਰਿਹਾ ਕਿ ਇਸ ਵੀਡੀਓ ਨੂੰ ਜ਼ਿਆਦਾਤਰ ਸ਼ੇਅਰ ਕਰਨਾ ਤਾਂ ਕਿ ਹੋਰ ਵੀ ਲੋਕ ਜਾਣਨ ਕਿ ਕੀ ਸਾਨੂੰ ਸਲਾਮ ਜੈ ਮਸੀਹ ਦੀ ਬੋਲਣਾ ਚਾਹੀਦਾ ਜਾਂ ਸਲਾਮ ਜਾਂ ਸ਼ਾਲੋਮ ਬੋਲਣਾ ਚਾਹੀਦਾ। ਸੋ ਗੋਡ ਬਲੈਸ you. ਫਿਰ ਮਿਲਦੇ ਹਾਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ। ਸੋ ਸਾਰਿਆਂ ਨੂੰ ਸ਼ਾਲੋਮ, ਸਲਾਮ। ਪਰਮੇਸ਼ਰ ਦੀ ਹਜ਼ੂਰੀ 'ਚ ਬਣੇ ਰਹੋ, ਖੜੇ ਰਹੋ ਤੇ ਪਵਿੱਤਰ ਪਰਮੇਸ਼ਰ ਦੇ ਸੱਚੇ ਗਿਆਨ ਦੇ ਨਾਲ ਭਰਦੇ ਜਾਓ। ਸੋ ਜਿੰਨੇ ਕਲੀਸਿਆ ਦੇ ਲੋਕ ਮੈਨੂੰ ਦੇਖ ਰਹੇ ਨੇ ਜਾਂ ਦੇਖਣਗੇ, ਸੋ ਮੈਂ ਦੱਸਣਾ ਚਾਹੁੰਦਾ ਕੱਲ ਉਪਵਾਸ ਰੱਖ ਕੇ ਆਣਾ, ਠੀਕ ਹੈ, ਪ੍ਰਭੂ ਭੋਜ ਹੋਵੇਗਾ। ਸੋ ਪ੍ਰਭੂ ਤੁਹਾਨੂੰ ਸਭ ਨੂੰ ਬਰਕਤ ਦੇ। ਗੋਡ ਬਲੈਸ you, ਸ਼ਾਲੋਮ, ਪ੍ਰਭੂ ਬਲੈਸ ਕਰੇ। ਹਜ਼ੂਰੀ।